ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਕੋਟ ਫਤੂਹੀ ਮੁਕੰਮਲ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਨੇ ਬੰਦ ਕਰ ਦਿੱਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨੀ ਸੰਘਰਸ਼ ਲਈ ਕਿਸਾਨ ਮਜ਼ਦੂਰ ਏਕਤਾ ਆਪਣੇ ਹੱਕਾਂ ਲਈ ਲੜਦੇ ਹਨ, ਜੋ ਕਿ ਜ਼ਾਲਮ ਸਰਕਾਰਾਂ ਟਸ ਤੋਂ ਮਸ ਨਹੀਂ ਹੋ ਰਹੀਆਂ। ਡੱਲੇਵਾਲ ਸਾਹਿਬ ਛੱਬੀ ਤਰੀਕ ਤੋਂ ਮਰਨ ਵਰਤ ਤੇ ਬੈਠੇ ਹਨ। ਉਹਨਾਂ ਦੀ ਸੈਂਟਰ ਸਰਕਾਰ ਕੋਈ ਵੀ ਸਾਰ ਨਹੀਂ ਲੈ ਰਿਹਾ। ਸੁਪਰੀਮ ਕੋਰਟ ਵੀ ਸੈਂਟਰ ਸਰਕਾਰ ਦੇ ਇਸ਼ਾਰੇ ਤੇ ਕੰਮ ਕਰ ਰਹੀ ਹੈ। ਡੱਲੇਵਾਲ ਸਾਹਿਬ ਬਹੁਤ ਹੀ ਪੁਰਾਣੇ ਬਜ਼ੁਰਗ ਸੂਝਵਾਨ ਲੀਡਰ ਹਨ। ਉਹਨਾਂ ਦੀ ਹਮਾਇਤ ਲਈ ਸਾਨੂੰ ਡਟ ਕੇ ਖਨੌਰੀ ਬਾਰਡਰ ਤੇ ਪਹੁੰਚਣਾ ਚਾਹੀਦਾ ਹੈ, ਜੋ ਕਿ ਜ਼ਾਲਮ ਸਰਕਾਰਾਂ ਪਬਲਿਕ ਨਾਲ ਧੱਕਾ ਕਰ ਰਹੀਆਂ ਹਨ। ਸਰਕਾਰਾਂ ਪਬਲਿਕ ਇਸ ਕਰਕੇ ਨਹੀਂ ਬੁਲਾਉਂਦੀਆਂ ਕਿ ਪਬਲਿਕ ਸੜਕਾਂ ਤੇ ਧੱਕੇ ਖਾਂਦੀ ਫਿਰੇ।
ਸਰਕਾਰਾਂ ਨੂੰ ਪਬਲਿਕ ਦੀ ਗੱਲਬਾਤ ਤੇ ਬਹਿ ਕੇ ਸੋਚ ਵਿਚਾਰ ਕਰਨੀ ਚਾਹੀਦੀ ਹੈ। ਜੋ ਤਿੰਨ ਕਾਨੂੰਨ ਲਿਖਤੀ ਰੂਪ ਵਿੱਚ ਲਿਖ ਕੇ ਦੇਣ ਲਈ ਸਰਕਾਰ ਨੇ ਵਾਅਦਾ ਕੀਤਾ ਸੀ, ਉਸ ਵਾਅਦੇ ਤੋਂ ਸਰਕਾਰ ਮੁਕਰਦੀ ਜਾ ਰਹੀ ਹੈ। ਕਿਸੇ ਵੇਲੇ ਜਦ ਅੰਨਦਾਤੇ ਦੀ ਲੋੜ ਪਈ ਆ, ਉਸ ਵੇਲੇ ਕਿਸਾਨ ਨੇ ਹਰੀ ਕ੍ਰਾਂਤੀ ਲਿਆਂਦੀ। ਦਿਨ ਰਾਤ ਇੱਕ ਮਿਹਨਤ ਕਰਕੇ ਪਬਲਿਕ ਦਾ ਢਿੱਡ ਭਰਨ ਲਈ ਅੰਨਦਾਤਾ ਪੈਦਾ ਕੀਤਾ। ਅੱਜ ਉਹੀ ਸਰਕਾਰ ਕਿਸਾਨ ਮਜ਼ਦੂਰਾਂ ਨੂੰ ਸੜਕਾਂ ਤੇ ਰੋਲ ਰਹੀ ਹੈ। ਸਰਕਾਰਾਂ ਦਾ ਫਰਜ਼ ਹੁੰਦਾ ਪਬਲਿਕ ਦੀ ਮਦਦ ਕਰਨਾ। ਅੱਜ ਸਿੰਘੂ ਬਾਰਡਰ ਤੇ ਡੱਲੇਵਾਲ ਸਾਹਿਬ ਦੀ ਕੋਈ ਵੀ ਬਾਂਹ ਫੜਨ ਨੂੰ ਤਿਆਰ ਨਹੀਂ ਹੈ, ਕਿਉਂਕਿ ਲੰਮੇ ਅਰਸੇ ਤੋਂ ਬਜ਼ੁਰਗ ਮਰਨ ਵਰਤੇ ਬੈਠੇ ਹਨ। ਸਟੇਟ ਤੇ ਸੈਂਟਰ ਦੋਨਾਂ ਨੂੰ ਮਿਲ ਕੇ ਵਿਚਾਰ ਕਰਨੀ ਚਾਹੀਦੀ ਹੈ। ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ। ਕਿਰਤ ਕਰਨੇ ਵਾਲਿਆਂ ਨੂੰ ਉਸ ਦਾ ਹੱਕ ਨਾ ਮਿਲੇ ਤਾਂ ਉਹ ਨਿਰਾਸ਼ ਹੋ ਕੇ ਆਪਣੇ ਘਰ ਨੂੰ ਚਲਾ ਜਾਵੇਗਾ, ਕਿਉਂਕਿ ਸਰਕਾਰਾਂ ਕੋਲ ਬਹੁਤ ਪਾਵਰਾਂ ਹੁੰਦੀਆਂ ਹਨ। ਸਰਕਾਰਾਂ ਨੂੰ ਇਹਨਾਂ ਪਾਵਰਾਂ ਦਾ ਪਬਲਿਕ ਤੇ ਇਸਤੇਮਾਲ ਨਹੀਂ ਕਰਨਾ ਚਾਹੀਦਾ। ਸਰਕਾਰ ਨੂੰ ਪਬਲਿਕ ਦਾ ਬੈਠ ਕੇ ਵਿਚਾਰ ਕਰਕੇ ਜੋ ਕਾਲੇ ਕਾਨੂੰਨ ਬਣਾਏ ਹਨ, ਉਹਨਾਂ ਨੂੰ ਰਿਟਨ ਦੇ ਵਿੱਚ ਰੱਦ ਕਰਨਾ ਚਾਹੀਦਾ ਹੈ।
ਇਹ ਆਦਮਪੁਰ ਰੋਡ ਆ, ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜਾ ਐਨ ਪੂਰੀ ਤਰ੍ਹਾਂ ਬਲੌਕ ਹੋ ਗਿਆ। ਇਹ ਫਗਵਾੜਾ ਰੋਡ ਆ ਜੀ, ਕੋਟ ਤੋਂ ਮਾਲਪੁਰ ਫਗਵਾੜਾ ਰੋਡ ਆ, ਐਨ ਜਾਮ ਲੱਗ ਚੁੱਕਾ ਵਾ।
ਸ਼ਾਮ ਚਾਰ ਵਜੇ ਤੱਕ ਸਰਕਲ ਕੋਟ ਫਤੂਹੀ ਅੱਡਾ ਨਹਿਰ ਦੇ ਪੁਲ ਤੇ ਪੂਰਨ ਜਾਮ ਲੱਗਾ ਹੋਇਆ ਹੈ। ਸੋ ਗੱਡੀਆਂ ਵਾਲੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕਾਲ ਇੱਕ ਹਫ਼ਤਾ ਪਹਿਲਾਂ ਦੀ ਦਿੱਤੀ ਹੋਈ ਹੈ। ਹੁਣ ਕੋਈ ਵੀ ਗੱਡੀ ਵਾਲਾ ਇਹ ਬਹਾਨਾ ਨਾ ਲਾਵੇ ਕਿ ਮੈਂ ਇੱਧਰ ਜਾਣਾ ਜਾਂ ਉੱਧਰ ਜਾਣਾ। ਉਹਦੇ ਲਈ ਅੱਠ ਦਿਨ ਪਹਿਲਾਂ ਕਹਿ ਚੁੱਕੇ ਹਾਂ ਵੀ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੂਰਨ ਪੰਜਾਬ ਬੰਦ ਰਹੇਗਾ। ਸਮੂਹ ਦੁਕਾਨਦਾਰ ਵੀਰ, ਸਬਜ਼ੀ ਮੰਡੀ ਵਾਲਾ ਭਾਈਚਾਰਾ, ਟੈਕਸੀ ਯੂਨੀਅਨ, ਟਰੱਕ ਯੂਨੀਅਨ, ਸਾਰੇ ਭਾਈਚਾਰੇ ਨੇ ਇਸ ਗੱਲ ਦੀ ਹਮਾਇਤ ਕੀਤੀ ਹੈ ਕਿ ਡੱਲੇਵਾਲ ਬਹੁਤ ਹੀ ਬ- ਪੁਰਾਣੇ ਬਜ਼ੁਰਗ ਆਗੂ ਹਨ। ਉਹਨਾਂ ਦੀ ਹਮਾਇਤ ਲਈ ਅਸੀਂ ਸਭ ਕੁਝ ਬੰਦ ਕੀਤਾ ਹੈ। ਸੋ ਭਾਈਚਾਰੇ ਨੂੰ ਇਹ ਗੱਲ ਪ੍ਰਵਾਨ ਕਰ ਲੈਣੀ ਚਾਹੀਦੀ ਹੈ ਕਿ ਡੱਲੇਵਾਲ ਸਾਹਿਬ ਤਾਂ ਮਰਨ ਵਰਤੇ ਮੌਤ ਦੇ ਘਾਟ ਵਿੱਚ ਜੂਝ ਰਹੇ ਹਨ। ਅਸੀਂ ਆਪਣੀਆਂ ਗੱਡੀਆਂ ਰੋਡਾਂ ਤੇ ਇੱਧਰ ਉੱਧਰ ਘੁਮਾਉਣ ਲਈ ਤੁਰ ਰਹੇ ਹਾਂ। ਇਹ ਬਹੁਤ ਸ਼ਰਮ ਵਾਲੀ ਗੱਲ ਆ। ਸ਼ਾਮੀ ਇਸ ਗੱਲ ਦੀ ਹਰੇਕ ਬੰਦੇ ਨੂੰ ਵਿਚਾਰ ਕਰਨੀ ਚਾਹੀਦੀ ਸੀ ਕਿ ਕੱਲ ਪੂਰਨ ਪੰਜਾਬ ਬੰਦ ਆ। ਹਰੇਕ ਭਾਈਚਾਰੇ ਨੂੰ ਇਸ ਗੱਲ ਦਾ ਮੈਸੇਜ ਮਿਲਿਆ ਵੀ ਕਿਸੇ ਨੇ ਕੋਈ ਵੀ ਚੀਜ਼ ਖਰੀਦਣੀ ਹੋਵੇ, ਉਹ ਇੱਕ ਦਿਨ ਪਹਿਲਾਂ ਖਰੀਦ ਲਵੇ ਜਾਂ ਇੱਕ ਦਿਨ ਬਾਅਦ ਖਰੀਦ ਲਵੇ। ਸੋ ਸਾਡੀ ਜ਼ਰੂਰੀ ਬੇਨਤੀ ਆ ਭਾਈਚਾਰੇ ਨੂੰ, ਭਾਈਚਾਰਾ ਸਾਰਾ ਅੱਡਾ ਸਾਡਾ ਭਾਈਚਾਰਾ ਹੀ ਆ। ਅਸੀਂ ਇੱਕ ਨਗਰ ਦੇ ਵਾਸੀ ਹਾਂ, ਸਾਡਾ ਮਿਲ ਕੇ ਸਾਥ ਦਿਓ। ਕੋਈ ਵੀ ਇਨਸਾਨ ਸਾਨੂੰ ਇਹ ਇੱਥੇ ਸਿਫਾਰਸ਼ ਨਾ ਕਰੇ ਕਿ ਇਹਦੀ ਗੱਡੀ ਉਧਰ ਨੂੰ ਲੰਘਾ ਦਿਓ, ਉਹਦੀ ਗੱਡੀ ਉਧਰ ਨੂੰ ਲੰਘਾ ਦਿਓ। ਇਹ ਗੱਲ ਧਿਆਨ ਵਿੱਚ ਰੱਖੀ ਜਾਵੇ। ਜੋ ਚੌਕ ਦੇ ਵਿੱਚ ਮੈਟ ਵਿਛਾਏ ਹਨ, ਉਹ ਅਸੀਂ ਪਬਲਿਕ ਦੇ ਬੈਠਣ ਲਈ ਵਿਛਾਏ ਹਨ ਵਿਛਾਏ ਹਨ ਇਹਦੇ ਉੱਤੇ ਦੀ ਕੋਈ ਵੀ ਗੱਡੀ ਜਾਂ ਵਾਹਨ ਨਾ ਲੰਘਾ ਜਾਵੇ ਲੰਘਾਇਆ ਜਾਵੇ। ਫਿਰ ਜੇ ਲੰਘਾਉਣਾ ਤਾਂ ਉਹਦੀ ਆਪਣੀ ਮਰਜ਼ੀ ਹੋਊਗੀ। ਸਾਡੇ ਕੋਲ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚ ਚੁੱਕੇ ਹਨ। ਇਸ ਕਰਕੇ ਬਹੁਤ ਬਹੁਤ ਪ੍ਰਸ਼ਾਸਨ ਦਾ ਧੰਨਵਾਦ, ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਸਾਡੇ ਧਰਨੇ ਵਿੱਚ ਹਾਜ਼ਰੀ ਲਵਾਈ ਆ। ਸੋ ਅਸੀਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੰਨੀਆਂ ਕੁ ਬੇਨਤੀਆਂ ਸਮੂਹ ਭਾਈਚਾਰੇ ਨੇ ਪ੍ਰਵਾਨ ਕਰਨੀਆਂ, ਕੋਈ ਫਰਕ ਨਹੀਂ ਪੈਂਦਾ, ਚਾਰ ਤਾਂ ਵੱਜੇ ਹੋਏ ਆ, ਨੌ ਤਾਂ ਵੱਜਣ ਵਾਲੇ, ਸਾਢੇ ਅੱਠ ਤਾਂ ਹੋ ਚੱਲੇ ਆ। ਇਸ ਕਰਕੇ ਕੋਈ ਵੀ ਸਾਨੂੰ ਇਸ ਗੱਲ ਦੀ ਬੇਨਤੀ ਨਾ ਕਰੇ ਵੀ ਕਿਸੇ ਦੀ ਗੱਡੀ ਉਧਰ ਨੂੰ ਲੰਘਾਓ, ਕਿਸੇ ਦੀ ਗੱਡੀ ਇੱਧਰ ਨੂੰ ਲੰਘਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੇ ਹੱਕ, ਸਾਡੇ ਹੱਕ ਕੋਕ ਘਰਾਣੇ ਦਾ ਹੱਕ ਦੇਣ ਵਾਲੀ ਸਰਕਾਰ ਮੁਰਦਾਬਾਦ,
ਇੱਥੇ ਰੱਖ। ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ।